ਮਿਲਦੀ ਹੈ ਬਿਲਕੁਲ ਸਭ ਤੋਂ ਵੱਡੀ ਖੁਸ਼ੀ ਹੈ ਕਿ ਸਾਡਾ ਹੌਕੀ ਦਾ ਪੂਰਾ ਪਰਿਵਾਰ ਇੱਥੇ ਨਾਲ ਜੁੜਿਆ ਹੈ ਜੀ ਅਸੀਂ ਸਾਰੇ ਇੱਕ ਦੂਜੇ ਨਾਲ ਰੂਬਰੂ ਹੋਏ ਆ ਇਹ ਵੀ ਬਹੁਤ ਮਾਣ ਵਾਲੀ ਗੱਲ ਆ ਤੇ ਬਹੁਤ-ਬਹੁਤ ਧੰਨਵਾਦ ਕਰਦਾ ਧੰਨਵਾਦ ਕਰਦਾ ਮੈਂ ਇਹਨਾਂ ਦਾ ਜੀ ਪੰਜਾਬ ਥੋੜਾ ਪਿੱਛੇ ਕਰ ਲੋ ਜੀ ਲੱਗਦਾ ਕਿ ਨਸ਼ਿਆਂ ਦੇ ਨਸ਼ਿਆਂ ਵਾਲੇ ਚਦੇ ਆ ਜਦੋਂ ਇਦਾਂ ਗੇਮਾਂ ਹੋਊਗੀਆਂ ਸਰਕਾਰ ਵੀ ਉਂਗਰੂਸ ਕਰਦੀ ਬੈਠੀ ਕਿ ਸਾਨੂੰ ਉਪਰਾਲਾ ਮਿਲਣ ਦੀ ਚਾਹੀਦੀ ਹੈ 100% ਸਰ ਆਈ ਥਿੰਕ ਸਰਕਾਰ ਵੀ ਆ ਆਪਣਾ ਜਿਹੜਾ ਉਪਰਾਲਾ ਵਧੀਆ ਕਰ ਰਹੀ ਹੈ ਜੀ ਖੇਡਾਂ ਪ੍ਰਤੀ ਖੇਡਾਂ ਪ੍ਰਤੀ ਬਹੁਤ ਖੇਡਾਂਵਤਨ ਪੰਜਾਬ ਦੀਆਂ ਪੰਜਾਬ ਚ ਹੋ ਰਹੀਆਂ ਨੇ ਜੀ ਪੁਰਾਣੀਆਂ ਖੇਡਾਂ ਅੱਗੇ ਲੈ ਕੇ ਆ ਰਹੇ ਆਂ ਐਂਡ ਹੁਣ ਲਾਸਟ ਟਾਈਮ ਜਦੋਂ ਸੀਮ ਸਾਹਿਬ ਨਾਲ ਮੇਲੇ ਸੀ ਉਹਨਾਂ ਨੇ ਜ਼ਿਕਰ ਵੀ ਕੀਤਾ ਸੀ ਕਿ ਆਪਾਂ ਪੰਜਾਬ ਦੇ ਵਿੱਚ ਵੀ ਵਧੀਆ ਇੰਟਰਨੈਸ਼ਨਲ ਟੂਰਨਾਮੈਂਟ ਕਰਵਾਈਏ ਆਈ ਥਿੰਕ ਇਹ ਚੀਜ਼ਾਂ ਬਹੁਤ ਵਧੀਆ ਨੇ ਆਉਣ ਵਾਲੀ ਫਿਊਚਰਲੀ ਤੇ ਆਉਣ ਵਾਲੀ ਜਨਰੇਸ਼ਨ ਲਈ ਜਦੋਂ ਉਹਨਾਂ ਦੇ ਰੂਬ ਰੂਏ ਮੈਚ ਹੋਣਗੇ ਉਹ ਦੇਖਣਗੇ ਤੇ ਉਹਨਾਂ ਨੂੰ ਇਹ ਚੀਜ਼ ਮੋਟੀਵੇਟ ਕਰੂਗੀ ਜੀ ਹਰਾਂ ਜੀ ਕਿਤੇ ਨਾ ਕਿਤੇ ਗਰਾਊਂਡਾਂ ਦੀ ਕਮੀ ਲੱਗਦੀ ਆ ਪੰਜਾਬ ਦੇ ਵਿੱਚ ਸਰਕਾਰ ਕੋਈ ਕੋਈ ਬਚਾਅ ਨਹੀਂ ਕਰ ਰਹੀ ਜੇ ਮੈਂ ਮੈਂ ਜਦ ਵੀ ਜਾਣਾ ਆਈ ਥਿੰਕ ਮੈਂ ਇਹੀ ਅਪੀਲ ਕਰਦਾ ਕਿ ਗਰਾਊਂਡ ਜਿਆਦਾ ਹੋਣੇ ਚਾਹੀਦੇ ਨੇ ਜੀ ਕਿਉਂਕਿ ਗਰਾਊਂਡਸ ਇੰਪੋਰਟੈਂਟ ਨੇ ਜਿਆਦਾ ਸਟੇਡੀਅਮ ਨਹੀਂ ਵੀ ਹੋਣੇ ਚਾਹੀਦੇ ਫਿਰ ਵੀ ਸਹੀ ਹੈ ਜੀ ਬਟ ਗਰਾਊਂਡ ਜਿਹੜੀਆਂ ਜਿਆਦਾ ਅਵੇਲੇਬਲ ਹੋਣੀਆਂ ਚਾਹੀਦੀਆਂ ਬਟ ਆਈ ਥਿੰਕ ਆਉਣ ਵਾਲੇ ਪਿਛਲੇ ਕੁ ਸਾਲਾਂ ਦੀ ਗੱਲ ਕਰੀਏ ਤੇ ਕਾਫੀ ਸਾਰੀਆਂ ਜਿਹੜੀਆਂ ਸੋਲ ਟਰਫ ਨੇ ਉਹ ਲੱਗ ਚੁੱਕੀਆਂ ਨੇ ਤੇ ਕੰਮ ਹੋ ਰਿਹਾ ਜੀ ਇਸ ਨੂੰ ਟਾਈਮ ਵੀ ਲੱਗਦਾ ਹੈ ਨੋ ਡਾਊਟ ਇੱਕ ਗਰਾਊਂਡ ਤਿਆਰ ਹੋਣ ਲੱਗਿਆਂ ਵੀ ਬਹੁਤ ਟਾਈਮ ਲੱਗਦਾ ਹੈ ਜੀ ਬਿਲਕੁਲ ਜੀ ਅਸੀਂ ਇੱਕ ਐਗਜ਼ਾਮਪਲ ਹੈ ਜੀ ਤੁਹਾਡੇ ਸਾਹਮਣੇ ਜੀ ਕਿਉਂਕਿ ਅਸੀਂ ਵੀ ਛੋਟੇ ਜਿਹੇ ਪਰਿਵਾਰ ਤੋਂ ਉੱਠੇ ਆਂ ਤੇ ਮਿਹਨਤ ਸਦਕਾ ਕੋਚਾਂ ਦੀ سپورਟ ਸਦਕਾ ਮਾਪਿਆਂ ਦੀ سپورਟ ਸਦਕਾ ਇੱਥੇ ਪਹੁੰਚੇ ਆ ਤੇ ਤੁਸੀਂ ਵੀ ਆਪਣੀ ਆਪਣਾ ਜਿਹੜਾ ਟੀਚਾ ਆਪਣਾ ਗੋਲ ਵੱਡਾ ਰੱਖੋ ਜ਼ਿੰਦਗੀ ਦਾ ਤੇ ਮਿਹਨਤ ਕਰੋ ਦੁਗਣੀ ਤੇ ਤੁਸੀਂ ਇੱਕ ਨਾ ਇੱਕ ਦਿਨ ਜ਼ਰੂਰ ਆਪਣਾ ਜਿਹੜਾ ਮੁਕਾਮ ਹਾਸਲ ਕਰੋਗੇ ਜੀ ਹਰਮਨ ਜਿਹੜਾ ਪੰਜਾਬ ਜੱਟ ਨੇ 1 ਕਰੋੜ ਰੁਪਏ ਦਿੱਤਾ ਗਿਆ ਖਿਡਾਰੀਆਂ ਨੂੰ ਉਸਤਾ ਦੇਖਦੇ ਕਿੰਦਾ ਲੱਗਦਾ ਸਾਰਾ ਪੁਰਾਣੀਆ ਹੋ ਗਈਆਂ ਤਾਂ ਜੀ ਦੇਖੋ ਸਰ ਮੈਂ ਇਹੀ ਕਹਿ ਰਿਹਾ ਕਿ ਜਦੋਂ ਸਨਮਾਨ ਮਿਲਦਾ ਹੈ ਜੀ ਤੁਸੀਂ ਮੈਡਲ ਜਿੱਤ ਕੇ ਆਉਂਦੇ ਹੋ ਪੰਜਾਬ ਗਵਰਨਮੈਂਟ ਤੁਹਾਨੂੰ ਸਰ ਮੈਡਲ ਨਹੀਂ ਮਿਲਦਾ ਇੱਕ ਜਿਹੜੀ ਰਾਸ਼ੀ ਦਿੱਤੀ ਗਈ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ ਸਰ ਗੱਲ ਹੀ ਘਟ ਰਹੇ ਤੁਸੀਂ ਗੱਲ ਸੁਣ ਲਓ ਮੈਂ ਵੀ ਇਹੋ ਕਹਿ ਰਿਹਾ ਕਿ ਜਦੋਂ ਅਸੀਂ ਮੈਡਲ ਜਿੱਤ ਕੇ ਆਉਂਦੇ ਆ ਤੇ ਸਾਨੂੰ ਜਦੋਂ ਸਨਮਾਨ ਕਰ ਰਹੀ ਹੈ ਪੰਜਾਬ ਸਰਕਾਰ ਇਹ ਚਾਹ ਦੇ ਲਈ ਚੀਜ਼ ਬਹੁਤ ਵਧੀਆ ਹੈ ਤੇ ਜਦੋਂ ਜੰਗਸਰ ਕੋਈ 플레이ਰ ਆ ਕੋਈ ਲੜਕਾ ਜਿਹਾ ਕੋਈ ਵੀ სპੋਰਟਸਮੈਨ ਆ ਦੇਖੂਗਾ ਜੀ ਉਹਦੇ ਲਈ ਵੀ ਇਹ ਚੀਜ਼ ਮੋਟੀਵੇਟ ਕਰੂਗੀ ਕਿ ਅਸੀਂ ਵੀ ਹੋਰ ਮਿਹਨਤ ਕਰਕੇ ਅੱਗੇ ਜਾ ਕੇ ਇੰਡੀਆ ਨੂੰ ਰਿਪਰੈਜ਼ੈਂਟ ਕਰੀਏ ਮੈਡਲ ਲੈ ਕੇ ਇਹ ਦੇਸ਼ ਲਈ ਤੇ ਸਾਨੂੰ ਵੀ ਇਹ ਸਨਮਾਨ ਮਿਲਦਾ ਉਹ ਬਹੁਤ ਜ਼ਰੂਰੀ ਹੈ ਜੀ ਹਾਂ ਜੀ ਅਸੀਂ ਕੀ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਮੋਟੀ ਮੋਟੀ بڑا ਮਾਨ ਸਨਮਾਨ ਮਿਲਿਆ ਉਹ ਬੜੇ proud feel ਹੋਏ ਕਿ ਬਹੁਤ ਖੁਸ਼ੀ ਦੀ ਗੱਲ ਹੈ ਜੀ ਜਦੋਂ ਵੀ ਅਸੀਂ ਕੋਈ ਮੈਡਲ ਜਿੱਤ ਕੇ ਆਉਂਦੇ ਆ ਸਾਨੂੰ ਇਦਾਂ ਹੀ ਹਰ ਵਾਰ ਮਾਨ ਸਨਮਾਨ ਮਿਲਦਾ ਵਾ ਅਸੀਂ ਪਿਛਲੀ ਵਾਰ ਵੀ ਜਦੋਂ ਮੈਡਲ ਜਿੱਤ ਕੇ ਆਏ ਸੀ 올림픽 ਦੇ ਵਿੱਚ ਉਦੋਂ ਵੀ ਸਾਨੂੰ ਇੰਨਾ ਸਾਮਾਨ ਸੋਨਾ ਮਿਲਿਆ ਸੀ ਹੁਣ ਵੀ ਅਸੀਂ ਚੈਂਪੀਅਨ ਟਰੋਫੀ ਦੇ ਵਿੱਚ ਆ ਕੇ 골ਡ ਮੈਡਲ ਲੈ ਕੇ ਆਏ ਆ ਤੁਹਾਨੂੰ ਅੱਜ ਫੇਰ ਆਉਣਾ ਹੈ ਮਾਨ ਸਾਮਾਨ ਮਿਲਦਾ ਵਾ ਮੈਂ ਸਾਰਾ ਦਿਲੋਂ ਧੰਨਵਾਦ ਕਰਦਾ ਵਾਂ ਧੰਨਵਾਦ ਜਿਵੇਂ ਕਿ ਲਾਸਟ ਮੈਚ ਦੇ ਵਿੱਚ ਗੋਲ ਕੀਤੇਗੇ ਔਰ ਬੱਲੇ ਬੱਲੇ ਕਰਾਈ ਜਿਹਦੀ ਗੱਲ ਕਰ ਸਕਦੇ ਆ ਕਿਵੇਂ ਦਾ ਮੈਚ ਸੀ ਕੰਮ ਕਿੰਨਾ ਸੀ ਬਿਲਕੁਲ ਜੀ ਉਹ ਵੱਡਾ ਫਾਈਨਲ ਮੈਚ ਸੀ ਫਾਈਨਲ ਮੈਚ ਤਾਂ ਹਮੇਸ਼ਾ ਹੀ ਟਫ ਹੁੰਦਾ ਵਾ ਤੁਹਾਨੂੰ ਪਤਾ ਹੀ ਹੈ ਕਿ ਫਾਈਨਲ 'ਤੇ ਪਹੁੰਚਣਾ ਬਹੁਤ ਵੱਡੀ ਗੱਲ ਹੋ ਜਾਂਦੀ ਆ ਉਹ ਸਾਡਾ ਲਾਸਟ 7 ਮਿੰਟ ਰਹਿ ਗਏ ਸੀ ਉਹ ਅਸੀਂ ਗੋਲ ਕੀਤਾ ਸੀ ਉਹ ਪੂਰੀ ਟੀਮ ਦਾ ਗੋਲ ਆ ਜੀ ਮੇਰਾ ਗੋਲ ਨਹੀਂ ਆ ਉਹਦੇ ਕਰਕੇ ਹੀ ਅਸੀਂ ਅੱਜ ਬੈਡ ਮੈਡਲ ਲੈ ਕੇ ਆਏ ਆ ਅੱਜ ਤੁਹਾਡੇ ਸਾਹਮਣੇ ਹੀ ਖਲੋਤੇ ਆ ਧੰਨਵਾਦ ਨੌਜਵਾਨਾਂ ਨੂੰ ਕੀ ਮੈਸੇਜ ਨੌਜਵਾਨਾਂ ਨੂੰ ਮੇਰੀ ਇਹੀ ਬੇਨਤੀ ਹੈਗੀ ਨਸ਼ਿਆਂ ਤੋਂ ਦੂਰ ਰਹਿਣਾ ਵਾਦ ਤੋਂ ਵਾਦ ਸਪੋਰਟਸ 'ਤੇ ਧਿਆਨ ਦੇਣਾ ਤਾਂ ਆਪਾਂ ਦੇਸ਼ ਲਈ ਮੈਡਲ ਲੈ ਕੇ ਆਈਏ ਆਪਾਂ ਆਪਾਂ ਨਸ਼ੇ ਤੋਂ ਮੁਕਤ ਰਹੀਏ ਧੰਨਵਾਦ